ਹੈਲੋ, ਮੈਂ ਆਸ਼ਾ ਕਰਨਾ ਹਾਂ ਤੂੰ ਸਵਸਥ ਅਤੇ ਠੀਕ ਠਾਕ ਹੈ। ਮੇਰਾ ਨਾਂ ਫੇਜ਼ਾਨ ਮਲਟੀ ਹੈ। ਮੈਂ ਦੇਸੀ ਜੰਮੂ ਕਸ਼ਮੀਰੀ ਅਤੇ ਪੰਜਾਬੀ ਹਾਂ। ਮੈਂ ਸਮਰੱਥ ਅਤੇ ਪ੍ਰਮਾਣਿਤ ਗੁਰੂ ਅਤੇ ਪ੍ਰਾਕ੍ਰਿਤਨ ਮਨੁੱਖੀ ਭਾਸ਼ਾਵਾਂ ਦਾ ਗੁਰੂ ਹਾਂ। ਮੇਰੇ ਵਿਦਿਆਰਥੀਆਂ ਦੀ ਲੋੜਾਂ ਮੇਰੇ ਪਾਠ ਅਤੇ ਸਿਖਿਆਈ ਢੰਗ ਨਿਰਧਾਰਿਤ ਕਰਦੀਆਂ ਨੇ, ਪਰੰਤੂ ਆਪਣੇ ਵਿਦਿਆਰਥੀਆਂ ਨੂੰ ਭਾਸ਼ਾਵਾਂ ਸਿਖਾਉਣ ਦੇ ਦੌਰਾਨ ਮੈਂ ਕਮਿਊਨੀਕੇਟਿਵ ਅਪਰੋਚ ਬਹੁਤ ਵਰਤਦਾ ਹਾਂ। ਮੈਂ ਤੈਨੂੰ ਅਤੇ ਤੇਰੇ ਕੋਈ ਵੀ ਜਾਣਨ ਵਾਲੇ ਨੂੰ ਮੇਰੇ ਨਾਲ ਜੁੜਨ ਅਤੇ ਪਾਠ ਬੁੱਕ ਕਰਨ ਦਾ ਸੱਦਾ ਦਿੰਦਾ ਹਾਂ। ਜੇ ਤੇਰਾ ਅਤੇ ਤੇਰੇ ਕੋਈ ਵੀ ਜਾਣਨ ਵਾਲੇ ਦਾ ਇੰਗਲਿਸ਼, ਪੰਜਾਬੀ ਜਾਂ ਹਿੰਦੁਸਤਾਨੀ, ਹਿੰਦੀ, ਉਰਦੂ ਆਦਿ ਸਿੱਖਣ ਜਾਂ ਬਿਹਤਰ ਕਰਨ ਦਾ ਇਰਾਦਾ ਹੈ, ਚਾਹੇ ਇਹਨਾਂ ਬੋਲੀਆਂ ਦੇ ਸੰਬੰਧਿਤ ਪੜ੍ਹਨਾ, ਲਿਖਣਾ, ਵਿਆਕਰਨ, ਸੁਣਨਾ, ਬੋਲਣਾ, ਉਚਾਰਨ ਜਾਂ ਕੁਝ ਹੋਰ ਹੋਵੇ, ਮੈਂ ਤੈਨੂੰ ਅਤੇ ਤੇਰੇ ਕੋਈ ਵੀ ਜਾਣਨ ਵਾਲੇ ਨੂੰ ਤਸੱਲੀ ਦਿੰਦਾ ਹਾਂ ਕਿ ਇਹ ਤੇਰੇ ਸਮੇਂ, ਯਤਨ ਅਤੇ ਪੈਸੇ ਦੇ ਜੋਗਾ ਹੈ। ਸੁਖੀ ਸਿੱਖਣਾ।